ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਚਾਲੇ ਪਾਤੇ ਜੀ ਹੁਣ ਗੁਰਦੁਆਰਾ ਸਿੰਘ ਸਭਾ ਕ੍ਰਿਸ਼ਨਗੜ੍ਹ ਬਿਹਾਰ ਤੋਂ ਗੁਰਦੁਆਰਾ ਧੂਬਰੀ ਸਾਹਿਬ ਅਸਾਮ ਲਈ। ਆਈ ਇੱਥੇ ਲਾਈਨ ਲੰਘਦੀ ਨਾਲੇ ਗੁਰਦੁਆਰਾ ਸਾਹਿਬ ਦੇ ਨਾਲੇ ਉੱਪਰ ਰੋਡ ਚੱਲਦਾ ਜੀ। ਦੇਖੋ, ਇਹ ਗੁਰਦੁਆਰਾ ਪੂਰਨੀਆ ਰੋਡ ਤੇ ਸਥਿਤ ਹੈ ਜੀ। ਆ ਦੇਖੋ, ਹੁਣ ਫਾਟਕ ਲੱਗ ਗਏ, ਹੁਣ ਫਾਟਕ ਖੁੱਲ੍ਹਣਗੇ, ਅਸੀਂ ਚਾਲੇ ਪਾ ਦੇਣੇ ਜੀ। ਇਹ ਸਾਡੇ ਕੇਵਲ ਸਿੰਘ ਵੀਰ ਜੀ ਆ, ਇਹਨਾਂ ਪੈਸੇ ਦੇ ਕੋਈ ਗੱਲ ਨਹੀਂ ਹੈ ਗੱਲ, ਜਾਂ ਮਾਰੀ ਦੇ ਪੈਸੇ ਗਿਣਦੇ ਗਿਣਦੇ। ਆ ਦੇਖੋ, ਹੁਣ ਹੱਥ ਪੈਸੇ ਫੜ ਬੈਠੇ ਆ, ਹੈਂ ਬੈਗ 'ਚ ਪੈਸੇ, ਪੈਸੇ ਲੈ ਲਏ, ਪੈਸੇ ਦੇ ਤੇ, ਆਹੀ ਕੰਮ ਹੈ ਇਹਨਾਂ ਨੂੰ।
ਆਪਾਂ ਨੇ ਸੌ ਪੰਜਾਹ ਪੰਜਾਹ ਕੋਈ ਨਹੀਂ, ਰੱਖ ਲਓ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੈਂ ਆਹ ਦੇਖੋ, ਠੀਕ ਹੈ ਜੀ। ਆਹ ਵੀਰ ਜੀ ਪਾਸੇ ਆਹੀ ਕੰਮ ਆ ਇੱਕ, ਪੈਸੇ ਲੈ ਲਏ, ਪੈਸੇ ਦੇ ਦਿੱਤੇ, ਬਸ ਹੋਰ ਤੀਆ ਕੰਮ ਕੋਈ ਨਹੀਂ ਇਹਨਾਂ ਨੂੰ ਹੈਗਾ। ਸਹੀ।
ਕਰਨੇ ਹੋਰ ਕੰਮ ਤੀਆ ਹੈ ਹੀ ਨਹੀਂ ਕੋਈ, ਸਭ ਛਡਾਤੇ ਤੇ।
ਅੱਛਾ ਜੀ, ਠੀਕ ਹੈ ਜੀ। ਆ ਸਾਡਾ ਕਨੈਕਟਰ ਨਹੀਂ ਆਏ ਹੁਣ, ਕਨੈਕਟਰ ਦੀ ਜੀ
ਖੱਬੇ ਲੈ ਲੈ, ਕਹਿੰਦੇ ਲੰਗਰ ਜਾਣਾ ਰਸਤਾ ਖੱਬੇ।
ਆ ਪੰਜਾਹ ਰੁਪਏ ਫੜਾਇਓ, ਪੰਜਾਹ ਰੁਪਏ ਫੜਾਇਓ ਜਿਹੜੇ ਸੁੱਕਣੇ ਪਏ ਆ, ਪੰਜਾਹ ਰੁਪਏ ਫੜਾਇਓ।
ਆ ਗਿਆ। ਜੀਤਾ, ਜੀਤਾ ਸਿੰਘ ਆ ਗਿਆ। ਲੈ ਆ ਦੇਖੋ ਜੀ, ਕਿ ਕਿ ਕਿਸ ਤਰ੍ਹਾਂ ਦਾ ਕਨੈਕਟਰ ਹੈ ਜੀ। ਪੰਜਾਹ ਹੁਣ ਪੰਜਾਹ ਹੁਣ ਫੜਾਇਆ ਗਿਆ ਤਾਂ ਪੰਜਾਹ ਦਵਾ ਲੈਣ ਆ ਗਿਆ। ਦੱਸੋ ਕਿਆ ਹਰੀ।
ਦੇਖੀ ਅੱਲਾ, ਦੇਖੀ ਗੱਡੀ ਕੱਟਣੀ ਹੈ, ਦੇਖ ਮੜਾ।
ਲੋ ਜੀ, ਖਾਲਸਾ ਜੀ ਪਾ ਤੇ ਚਾਲੇ ਪਰਮਾਤਮਾ ਦੀ ਕਿਰਪਾ ਨਾਲ। ਬਾਰਿਸ਼ ਮਾਰੋ ਮਾਰ ਪੈ ਰਹੀ ਹੈ, ਰਾਤ ਦੀ ਬਾਰਿਸ਼ ਪੈ ਰਹੀ ਹੈ, ਮੀਂਹ ਰਾਤ ਦਾ ਮੀਂਹ ਪੈ ਰਿਹਾ ਬਹੁਤ ਜ਼ਿਆਦਾ ਹੈ। ਕੋਈ ਆ ਵੀ ਪਤਾ ਨਹੀਂ ਪੈ ਰਿਹਾ ਨਹੀਂ ਪੈ ਰਿਹਾ, ਇੱਥੇ ਮੀਂਹ ਪੂਰਾ ਪੈ ਰਿਹਾ। ਦੇਖੋ, ਰਾਤ ਦਾ ਮੀਂਹ ਇਸ ਤਰ੍ਹਾਂ ਹੀ ਪੈ ਪੈ ਰਿਹਾ, ਪੂਰਾ ਮੀਂਹ ਪੈ ਰਿਹਾ ਜੀ। ਦੇਖੋ ਹੁਣ ਸਾਲਾ ਇੱਕ ਕੰਡਕਟਰ ਹੈ ਜੀਤਾ ਸਿੰਘ, ਇਹ ਨਹੀਂ ਖੜਦਾ ਹੀ ਬੱਸ 'ਚ।
ਜੀਤਾ ਸਿੰਘ, ਦੀਪਾ ਸਿੰਘ ਨਹੀਂ।
ਹਾਂ ਹਾਂ, ਹੈ
ਪਹਿਲਾ
ਪੰਜਾਹ ਰੁਪਏ ਲਿਆ, ਪੰਜਾਹ ਦੇ ਜਾਂਦਾ, ਬਸ ਆਹੀ ਕੰਮ ਕਰਦਾ ਜੀ ਇਹ।
ਅੱਜ ਦੇ
ਉਹ ਸੀਟ ਦੇ ਪਿੱਛੇ ਵਸਾ ਦੋ, ਮੈਂ ਕੱਢ ਲਵਾਂ।
ਹਾਂਜੀ,
ਇਹ ਕੱਲ੍ਹ ਵਾਲੀ ਜਾ ਰਹੇ ਔਰ ਅੱਜ ਦੇ ਬਾਬਾ ਸਾਹਿਬ ਨੇ ਲਿਖਾ ਗਿਆ।
ਠੀਕ ਹੈ ਜੀ। ਭਾਈ ਕੱਲ ਆਉਂਦਾ ਟੱਕੀ ਚੱਲੀ ਪਾ, ਚੱਲੀ ਭਾਈ, ਚੱਲੀਏ ਵੀ ਜਿਸ ਅੱਗੇ ਹੁਣ ਤਾਂ ਨਹੀਂ ਜਾਣਾ, ਪੰਜਾਹ ਰੁਪਏ ਲੈ ਕੇ।
ਹਾਂਜੀ ਹਾਂਜੀ। ਨਹੀਂ ਜੀ।
ਠੀਕ ਹੈ ਨਾ ਬਾਤ ਬਣਾਈ ਵੀ ਰਹੀ।
ਰਾਤ ਵੀ ਬਣਾਈ ਕਹਦੇ ਬਣਾਈ।
ਅਸੀਂ ਸੰਗਰਾਂਦ ਮਨਾਈ ਇੱਥੇ, ਮਾਂ ਦੀ ਕਿਰਪਾ ਨਾਲ ਅੱਜ ਸੰਗਰਾਂਦ ਇਸ ਗੁਰਦੁਆਰਾ ਸਾਹਿਬ ਮਨਾਈ ਹੈ। ਬਾਰਵਾਂ ਦਾ ਪਾਠ ਪੜ੍ਹਿਆ, ਨਿਤਨੇਮ ਵੀਰ ਜੀ ਨੇ, ਵੀਰ ਜੀ ਨੇ ਨਿਤਨੇਮ ਕਰਿਆ, ਮਹਾਰਾਜ ਦਾ ਪ੍ਰਕਾਸ਼ ਕਰਿਆ ਵੀਰ ਜੀ ਨੇ ਅੱਜ ਗੁਰਦੁਆਰਾ ਸਾਹਿਬ ਚ, ਉਹਨਾਂ ਨੇ ਨਿਤਨੇਮ ਕਰਿਆ। ਫਿਰ ਸੰਗਤਾਂ ਇਕੱਠੇ ਹੋ ਕੇ ਹਾੜ ਦੇ ਮਹੀਨੇ ਦੀ
ਠੀਕ ਆ ਪਤਾ।
ਲੋ ਚਾਲੇ ਪਾਤੇ ਹੋ ਸਿੰਘਾਂ ਨੇ। ਵਾਹਿਗੁਰੂ ਪਾਤਸ਼ਾਹ, ਰਸਤੇ 'ਚ ਘਾਟ ਬਸ ਆਈ ਹੋਈ, ਆਪਣਾ ਸਿਮਰਨ ਕਰਨ ਦਾ ਬਲ ਬਖਸ਼ੀ, ਸਮਾਂ ਬਖਸ਼ਿਓ
ਠੀਕ ਹੈ। ਹਾਂ ਯਾਰ। ਅੱਛਾ ਅੱਛਾ।
ਵਾਹਿਗੁਰੂ ਮਹਾਰਾਜ।
ਹਾਂ।
ਚਲੋ ਜੀ, ਪਰ ਮੀਂਹ ਮਾਰੋ ਮਾਰ ਪੈ ਰਿਹਾ, ਦੇਖਦੇ ਕੀ ਬਣਦਾ।
ਚੱਲ ਠੀਕ ਹੈ।
ਵਾਹਿਗੁਰੂ ਜੀ।
ਅਸੀਂ ਤਾਂ ਦੇਖੋ ਸਾਢੇ ਛੇ
ਆਹ ਦੇਖੋ ਜੀ, ਵੈਸਟ ਬੰਗਾਲ ਸ਼ੁਰੂ ਹੋ ਗਿਆ,
ਲੋਕ
ਵੈਸਟ ਬੰਗਾਲ।
ਅਸੀਂ ਦਿੱਲੀ ਨੂੰ ਖੜਾ ਕਰਦੇ
ਹਾਂਜੀ, ਅਸੀਂ ਆ ਗਏ ਵੈਸਟ ਬੰਗਾਲ 'ਚ, ਐਂਟਰ ਹੋ ਗਏ।
ਆ ਸੜਕ ਦੇ ਪੂਰੇ ਪਿੰਡ ਕਿਸਾਨ ਦਾ ਬੰਦਾ ਠੀਕ ਹੈ ਨਾ।
ਬਿਹਾਰ ਪਿੱਛੇ ਰਹਿ ਗਿਆ।
ਆ ਆ
ਜਿਹੜਾ ਸਿੰਘ ਸਭਾ ਕ੍ਰਿਸ਼ਨਗੰਜ ਜ਼ਿਲ੍ਹਾ ਸੀ, ਉਹ ਲਾਸਟ ਜ਼ਿਲ੍ਹਾ ਸੀ ਬਿਹਾਰ ਦਾ। ਇਹਦੇ ਨਾਲ ਇਹਦੇ ਹੱਦ ਜੁੜਦੀ ਹੈ ਫਿਰ। ਆਹ ਦੇਖੋ, ਵਧੀਆ ਰੋਡ ਬਣੇ ਹੋਏ ਦੇਖੋ ਵੈਸਟ ਬੰਗਾਲ ਦੇ। ਮਮਤਾ ਬਨਰਜੀ ਇੱਥੇ ਦੀ ਸੀਐਮ ਹੈ ਜੀ। ਮਮਤਾ ਬਨਰਜੀ ਸੀਐਮ ਹੈ ਜੀ ਬੰਗਾਲ, ਵੈਸਟ ਬੰਗਾਲ ਦੀ। ਇਹਦੇ ਨਾਲ ਜੁੜ ਜਾਂਦਾ ਸੂਬਾ ਆਪਣਾ ਦੇਸ਼ ਬੰਗਲਾਦੇਸ਼ ਜੁੜ ਜਾਂਦਾ। ਆਹ ਦੇਖੋ, ਮੀਂਹ ਪੈ ਰਿਹਾ ਸੀ ਪੂਰਾ, ਮੀਂਹ ਪੈ ਕੇ ਹਟ ਗਿਆ ਹੁਣ। ਮੌਸਮ ਬਹੁਤ ਵਧੀਆ, ਠੰਡਾ ਠੰਡਾ ਮੌਸਮ ਹੋ ਗਿਆ। ਟ੍ਰੈਫਿਕ ਹੈ ਨਹੀਂ, ਖਾਲੀ ਟ੍ਰੈਫਿਕ ਹੈ ਨਹੀਂ ਇੱਧਰ, ਰੋਡ ਖਾਲੀ ਪਏ ਹੈ, ਰੋਡ ਬਿਲਕੁਲ ਖਾਲੀ ਪਏ ਦੇਖੋ ਜੀ, ਟ੍ਰੈਫਿਕ ਬਹੁਤ ਘੱਟ ਹੈ। ਉਹ ਕਿਸ ਤਰ੍ਹਾਂ ਪਾਣੀ ਖੜਾ ਦੇਖੋ ਖੇਤਾਂ 'ਚ, ਸਾਰੇ ਖੇਤ ਭਰੇ ਖੜੇ ਹੈ। ਜੀਰੀ ਵੱਢੀ ਹੋਈ ਹੈ, ਖੇਤ ਸਾਰੇ ਭਰੇ ਖੜੇ ਆ ਪਾਣੀ ਦੇ। ਜੀਰੀ ਵੱਢ ਲਈ, ਸਾਰਾ ਏਰੀਆ ਜੀਰੀ ਵਾਲਾ ਜੀ। ਆਹ ਕਿਤੇ ਕਿਤੇ ਜੀਰੀ ਖੜੀ ਹੈ। ਅਸੀਂ ਹੁਣ ਧੂੰਬੜੀ ਦਾ ਸਫ਼ਰ ਸਾਨੂੰ ਦੋ ਸੌ ਸੱਤਰ ਕਿਲੋਮੀਟਰ ਰਹਿ ਗਿਆ ਜੀ ਉੱਥੋਂ। ਧੂੰਬੜੀ ਸਾਹਿਬ ਗੁਰਦੁਆਰਾ ਅਸਾਮ 'ਚ
ਇੱਧਰ ਫਰੂਟ ਲੈਣੇ ਆ ਨਾ,
ਦੋ ਸੌ ਸੱਤਰ ਕਿਲੋਮੀਟਰ ਹੈ, ਦੋ ਸੌ ਸੱਤਰ। ਬਹੁਤ ਵਧੀਆ ਮੌਸਮ ਹੈ, ਠੰਡਾ ਮੌਸਮ ਹੈ, ਮੀਂਹ ਪੈ ਕੇ ਹਟਿਆ ਏ, ਬਹੁਤ ਵਧੀਆ ਜੀ।
ਥੋੜਾ ਸੁਕਾ ਦਿੰਦੇ ਆ।
ਬਾਕੀ ਸਾਡੇ ਵੀਰ ਜੀ ਬੈਠੇ ਹੈ,
ਹੈਂ,
ਬੈਠੇ ਦੇਖੋ ਵੀਰ ਸਾਡੇ ਆਰਾਮ ਕਰ ਰਹੇ ਹੁਣ, ਐਸ਼ ਕਰ ਰਹੇ ਹੈ।
ਚੱਲ ਚੱਲ ਚਲਾਉਂਦੇ, ਬੰਦ ਕਰ ਗੇਟ, ਬੰਦ ਕਰ, ਬੰਦ ਗੇਟ, ਗੇਟ ਗੇਟ ਬੰਦ ਕਰ, ਏਸੀ ਚਲਾਉਂਦੇ।
ਦੇਖੋ ਇਹਨਾਂ ਦਾ ਕੰਮ ਹੈ ਪੈਸੇ ਲੈਣਾ, ਪੈਸੇ ਦੇਣਾ, ਸਮਾਨ ਖਰੀਦਣਾ, ਇਹੀ ਕੰਮ ਇਹਨਾਂ ਦਾ ਬਸ।
ਚੱਲ ਏਸੀ ਔਨ ਕਰ ਦੇਣਾ ਬਾਈ ਪਿੱਛੇ।
ਨਾਲ ਗੁਰਚਰਨ ਸਿੰਘ ਲੱਗਿਆ ਹੋਇਆ ਇਹਨਾਂ ਦੇ।
ਹੈਂ,
ਤੇਜ਼ ਕਰ ਦੋ ਜਮੀ, ਤੇਜ਼ ਕਰ।
ਜੀ ਵੈਸਟ ਬੰਗਾਲ ਦਾ ਸ਼ਹਿਰ
ਆ ਬੰਗਾਲ ਪੁਲਿਸ ਵਾਲਿਆਂ ਦੀ ਗੱਡੀ ਦੇਖੀ ਤਾਂ ਕਿ ਅਸੀਂ ਖੜੀ ਦੀ ਚਿੱਟੀ ਵੀ।
ਦੇਖੀ ਜੀ। ਆਹ ਦੇਖੋ, ਦਰਖਤ ਇੱਥੇ ਹੀ ਬਹੁਤ ਹੈ ਜੀ। ਆਹ ਦੇਖੋ ਬੰਗਾਲ,
ਆ ਮੱਛੀ ਦਾ ਕਾਰੋਬਾਰ ਹੋ ਰਿਹਾ ਥੱਲੇ ਦੇਖ।
ਆਹ ਮੱਛੀ ਦਾ ਇਹਨਾਂ ਦੀ ਖੁਰਾਕ ਯਾਰ ਮੱਛੀ ਹੋਈ ਜੀ ਬੰਗਾਲ। ਦੇਖ ਲਾਏ ਲਾਏ ਹੋਏ ਬਜ਼ਾਰ ਮੱਛੀ ਵਾਲ ਫੰਡ ਵਾਸਤੇ।
ਨਾ ਹਰੇ ਹਰੇ
ਉਹ ਦੇਖ ਕਿੰਨੇ ਜੰਗ
ਕਾਰੋਬਾਰ ਤਗੜਾ ਗਿਆ। ਅਰਮਾਨ ਤੇਰਾ ਆ।
ਇਹ ਹਾਲ ਹੈ ਬੰਗਾਲ ਦਾ। ਦੇਖੋ ਪਾਣੀ ਪਾਣੀ ਖੜਾ। ਆਹ ਦੇਖ ਤੇ ਚੌਂਪੜੀਆਂ ਟੀਨਾਂ ਦੀ ਛੱਤਾਂ ਪਾਈਆਂ ਹੋਈਆਂ, ਟੀਨਾਂ ਦੀਆਂ ਛੱਤਾਂ ਪਾਈਆਂ ਹੋਈਆਂ ਬੰਗਾਲ ਵਾਲੇ ਨੇ। ਤੇ ਇੱਕ ਸਿਫਤ ਹੈ, ਸਿਫਤ ਇਹਨਾਂ ਦੀ, ਹਰੇਕ ਬੋਰਡ ਦੇ ਉੱਪਰ ਬੰਗਾਲੀ ਲਿਖੀ ਹੋਈ ਹੈ, ਹਿੰਦੀ ਦਾ ਹਿੰਦੀ ਦਾ ਹੈ ਨਹੀਂ ਕਿਤੇ ਵੀ।
ਇਹ ਇਹ ਆਪਣੀ ਮਾਤਰ ਭਾਸ਼ਾ ਨੂੰ ਪਿਆਰ ਕਰਦੇ ਆ ਲੋਕ।
ਹੈ ਜੀ।
ਸਾਡਾ ਇੱਕ ਪੰਜਾਬ ਦੇ ਵਿੱਚ ਪੰਜਾਬੀ ਦਾ ਨਾਂ ਹੀ ਹੈ, ਲੇਕਿਨ ਲਿਖੂਗੇ ਇੰਗਲਿਸ਼, ਇੰਗਲਿਸ਼ ਹਰ ਜਗ੍ਹਾ ਇੰਗਲਿਸ਼ ਇੰਗਲਿਸ਼। ਇੱਥੇ ਦੇਖ ਲੈ ਵੈਸਟ ਬੰਗਾਲ ਦੇ ਵਿੱਚ ਬੰਗਾਲੀ ਭਾਸ਼ਾ ਦੇ ਵਿੱਚ ਬੋਰਡ ਲਿਖੇ ਹੋਏ ਸਾਈਨ ਬੋਰਡ ਤੇ ਇੰਗਲਿਸ਼ ਦੇ ਵਿੱਚ, ਹੋਰ ਕੁਝ ਹੈ ਹੀ ਨਹੀਂ।
ਹੂੰ ਹੂੰ
ਇਹਨਾਂ ਤੋਂ ਸਿੱਖੋ ਕੁਛ,
ਇੰਗਲਿਸ਼ 'ਚ ਲਿਖਿਆ ਪਿਆ, ਬੰਗਾਲੀ 'ਚ
ਇਹਨਾਂ ਤੇ ਸਿੱਖੋ ਕੁਛ।
ਇਹਨਾਂ ਬੰਗਾਲੀ 'ਚ ਲਿਖਿਆ ਆਪਣੇ ਬੋਰਡ ਸਾਰੇ।
ਇਹ ਆਪਣੀ ਲੋਕਲ ਭਾਸ਼ਾ ਨੂੰ ਪ੍ਰਮੋਟ ਕਰ ਰਹੇ ਹੈ।
ਹਾਂ
ਆ ਸਫਾਰੀ ਦੇ ਪੇੜ ਆ ਗਏ।
ਹੈ ਕਿਹੜੀ?
ਸਫਾਰੀ ਜਿਹੜੀ ਉਹ ਪਾਨ ਚ ਨਹੀਂ ਸਫਾਰੀ ਪੈਂਦੀ, ਉਹ ਪਤਲੇ ਪਤਲੇ ਆ ਦੇ।
ਹਾਂ, ਉਹ ਹੈ ਪੇੜ, ਸਪਾਰੀ ਦੇ ਪੇੜ ਆ ਵੀ ਹੈ ਜੀ।
ਹਾਂ, ਕਿੰਨੇ ਵੀ ਪਤਲੇ ਪਤਲੇ ਆ ਨਾ,
ਹਾਂ, ਤੇ ਹੋਰ ਦੇਖੋ, ਉਹ ਤਾਂ ਕੋਲ ਹੈਗਾ ਤਾਂ ਕੋਲ ਮੈਂ ਨਹੀਂ ਉੜਦਾ ਮੈਂ ਵੀ ਨਾ
ਬਥੇਰੇ ਆਉਣੇ ਆ। ਉਹਦੇ ਕਿੰਨੇ ਆਏ ਕੋਠੀ ਪਰ
ਕਿ ਬਸ ਰੋਕੂ, ਫਿਰ ਤੁਹਾਨੂੰ ਦਿਖਾ ਦਰਖਤ ਦਿਖਾਊਂਗਾ ਤੁਹਾਨੂੰ। ਉਹ
ਉਹਦੇ ਕਿੰਨੇ ਆ ਗਏ।
ਇਹ ਸਾਰੇ ਪਤਲੇ ਪਤਲੇ ਪੇੜ ਆ ਜਿਹੜੇ, ਇਹ ਸਪਾਰੀ ਦੇ ਪੇੜ ਹੈ ਜਿਹੜੇ ਆਪਾਂ ਖਾਂਦੇ ਆ, ਮੂੰਹ 'ਚ ਪਾ ਕੇ ਖਾਂਦੇ ਲੋਕ, ਭਈਏ ਜ਼ਿਆਦਾ ਖਾਂਦੇ, ਉਹ ਹੈ ਹੀ ਪੇੜ ਇਹ।
ਆ ਨਾਰੀਅਲ ਆ ਗਿਆ।
ਆਹ ਨਾਰੀਅਲ ਦਾ ਪੇੜ ਖੜਾ ਇੱਕ, ਉਹ ਪਤਲਾ ਜਿਹਾ ਨਾਲ ਸਪਾਰੀ ਦਾ ਪੇੜ ਹੈ ਜੀ। ਦੇਖੋ ਅੰਬ ਵੀ ਅੰਬ ਵੀ ਹੈਗੇ ਵੈਸੇ ਇੱਥੇ। ਮੈਂ ਤੁਹਾਨੂੰ ਦਿਖਾਊਂਗਾ ਜੇ ਰੁਕੋਗੇ ਨਾ ਇੱਥੇ। ਅਸੀਂ ਰੋਡ 'ਤੇ ਜਾ ਰਹੇ ਹਾਂ, ਜੋ ਅਸੀਂ ਰੁਕੋਗੇ ਤੁਹਾਨੂੰ ਸਾਰੇ ਪੇੜ ਦਿਖਾਵਾਂਗੇ, ਚਾਹ ਦੇ ਬਾਗ ਦਿਖਾਵਾਂਗੇ। ਵੈਸਟ ਬੰਗਾਲ 'ਚ ਅਤੇ ਅਸਾਮ 'ਚ ਵੀ ਚਾਹ ਦੇ ਬਾਗ ਬਹੁਤ ਨੇ, ਤੁਹਾਨੂੰ ਦਿਖਾਵਾਂਗੇ। ਚਲੋ ਜੀ, ਹੁਣ ਤੁਹਾਨੂੰ ਛੁੱਟੀ ਛੁੱਟੀਆਂ ਬਖਸ਼ੋ ਅਤੇ ਆਪਣਾ ਕਰ ਲਈਏ ਇੰਜੋਏ ਮਾੜਾ ਮੋਟਾ, ਖਾਣਾ ਖੁਣਾ ਖਾ ਲਈਏ। ਤੁਸੀਂ ਵੈਸਟ ਬੰਗਾਲ ਦੇਖੋ।
ਕਹਿੰਦੇ ਬਾਹਰਲੀ ਕੰਟਰੀ ਆ ਗਏ ਜੀ, ਵੈਸਟ ਬੰਗਾਲ ਬਾਹਰ ਕੰਟਰੀ ਚ ਆਏ।
ਹਾਂਜੀ ਹਾਂਜੀ, ਠੀਕ ਹੈ ਜੀ। ਵੈਸੇ ਰੋਡ ਤਾਂ ਵਧੀਆ ਏ। ਆਹੀ ਪਿੰਡ ਦਾ ਪਿੰਡ ਪਤਾ ਕਿਸ ਤਰ੍ਹਾਂ ਹੋਣਗੇ ਰੋਡ 'ਤੇ ਜਾ, ਰੋਡ ਟੌਪ ਦੇ ਰੋਡ 'ਤੇ। ਇੱਥੇ ਦੀ ਸੀ ਐਮ ਹੈ ਜੀ ਮਮਤਾ ਬੈਨਰਜੀ, ਵੈਸਟ ਬੰਗਾਲ ਦੀ।
ਮਿਲਕ ਆਣਾ ਉਹਨੂੰ ਅਸੀਂ ਟਾਈਮ ਲੈ ਰੱਖਿਆ।
ਵੀਰ ਜੀ, ਅਸੀਂ ਦੋ ਸੌ ਪੰਦਰਾਂ ਕਿਲੋਮੀਟਰ ਰਹਿ ਗਏ ਸਾਨੂੰ ਧੂਬੜੀ, ਧੂਬੜੀ ਸਾਹਿਬ ਗੁਰਦੁਆਰਾ। ਵਾਹਿਗੁਰੂ ਜੀ, ਅਸੀਂ ਬੱਸ ਰੋਕੀ ਆ ਥੋੜ੍ਹੀ ਕੰਮ ਵਾਸਤੇ। ਇੱਥੋਂ ਸਾਨੂੰ ਹੁਣ ਧੂਬੜੀ ਸਾਹਿਬ ਗੁਰਦੁਆਰਾ ਦੋ ਸੌ ਕਿਲੋਮੀਟਰ ਰਹਿ ਗਿਆ ਜੀ ਅਸਾਮ 'ਚ। ਅਸੀਂ ਹੁਣ ਬੰਗਾਲ 'ਚ ਫਿਰਦੇ ਹਾਂ ਜੀ, ਵੈਸਟ ਬੰਗਾਲ 'ਚ। ਦਰਖਤ ਦਰਖਤ ਹੀ ਦਰਖਤ ਦੇਖੋ ਕਿੰਨੇ, ਬਹੁਤ ਰੌਣਕ ਹੈ ਜੀ ਇੱਥੇ। ਦੇਖੋ ਮੀਂਹ ਪਿਆ ਹੋਇਆ, ਦਰਖਤ ਬਹੁਤ ਹੈ ਜੀ ਇੱਥੇ। ਰੋਡ ਵੀ ਵਧੀਆ ਬਣੇ ਹੋਏ ਆ, ਦੇਖੋ ਕਿੰਨੇ ਸੋਹਣੇ ਰੋਡ ਬਣੇ ਹੋਏ। ਸਾਰੇ ਬੰਦੇ ਆ ਗਏ, ਮੈਂ ਪਿੱਛੇ ਰਹਿ ਗਿਆ ਜੀ। ਹੁਣ ਸਾਡੀ ਬੱਸ ਚੱਲਣ ਲੱਗੀ ਆ ਜੀ। ਸਾਡਾ ਇੱਕ ਬੰਦਾ ਰਹਿ ਗਿਆ ਜੀ ਉਹ ਪਿੱਛੇ ਬਸ। ਬਾਬਾ ਜੀ ਆ ਜਾਓ, ਆ ਜਾਓ। ਇਹ ਵਾਲਾ ਕੰਡਕਟਰ ਬੱਸ ਦਾ, ਬਹੁਤ ਸਾਊ ਬੰਦਾ। ਤੁਹਾਨੂੰ ਚਾਹ ਦੇ ਬਾਗ ਦਿਖਾਉਂਗੇ ਜੀ, ਜੇ ਸੁਪਾਰੀ ਖਾਣੇ ਪਈ ਉਹਨਾਂ ਦੇ ਦਰਖਤ ਦਿਖਾਉਂਗੇ। ਬੰਗਲਾਦੇਸ਼ ਤੋਂ ਇਸ ਤੋਂ ਦੋ ਕਿਲੋਮੀਟਰ ਦੂਰ ਹੈ ਜੀ, ਲੈਫਟ ਰਾਈਟ ਸਾਈਡ। ਬਾਰਡਰ ਟੱਪਿਆ ਪਹਿਲਾਂ।
ਅੜੇ ਵੀਰ ਜੀ ਨਹੀਂ ਆਉਂਦੇ, ਬਾਬੇ ਨੂੰ ਬੁਲਾ ਕੇ ਲਿਆਉਣੇ ਪੈਣੇ। ਉਹ ਦੇਖੋ ਵੀਰ ਜੀ, ਆ ਜਾਓ, ਆ ਜਾਓ। ਆ ਦੇਖ ਗਏ ਇੱਥੇ ਤੁਹਾਨੂੰ ਬੱਕਰੀਆਂ, ਤੁਹਾਨੂੰ ਇੱਥੇ ਦੀਆਂ ਬੰਗਾਲ ਦੀਆਂ ਬੱਕਰੀਆਂ ਦਿਖਾਉਣਾ। ਬੱਕਰੀਆਂ ਛੋਟੀ ਛੋਟੀਆਂ ਬੱਕਰੀਆਂ, ਮੇਰੇ ਮਦਰ ਕਰਦੀਆਂ ਬੱਕਰੀਆਂ ਇਹ। ਆਹ ਦੇਖੋ ਜੀ ਬਾਈ, ਇਹਨਾਂ ਦੀ ਬੱਕਰੀ ਹੈ ਬਸ, ਛੋਟੀ ਛੋਟੀਆਂ ਬੱਕਰੀਆਂ। ਦੇਖੋ ਕਿੰਨੀ ਬੱਕਰੀ ਛੋਟੀ ਜੀ। ਆਹ ਬੱਕਰੀ ਛੋਟੀ ਇੱਥੇ ਦੀ ਬੰਗਾਲ ਦੀ। ਬਿਹਾਰ 'ਚ ਇਹਦੇ ਨਾਲ ਦੀਆਂ ਬੱਕਰੀਆਂ ਸਾਰੀਆਂ ਹੀ, ਇੱਥੇ ਵੀ ਇਹੀ ਹੈ, ਛੋਟੀ ਛੋਟੀਆਂ ਬੱਕਰੀਆਂ। ਆਵਣ ਤਾਂ ਬੜੇ ਬੜੀਆਂ ਬੱਕਰੀਆਂ ਹੁੰਦੀਆਂ। ਇਹ ਸਾਡੇ ਜੱਸਾ ਸਿੰਘ ਆ ਗਿਆ ਜੀ, ਜੱਸਾ ਸਿੰਘ। ਦੇਖੋ ਜੀ ਕਿੰਨਾ ਸੋਹਣਾ ਮੌਸਮ ਹੈ, ਬਹੁਤ ਵਧੀਆ ਮੌਸਮ ਹੈ। ਸੀਨਰੀ ਬਹੁਤ ਸੋਹਣੀ ਇੱਥੇ ਤਾਂ, ਉਹ ਗੱਲਾਂ ਛੱਡੋ। ਰੋਡ ਟੌਪ ਦੇ ਰੋਡ ਬਣੇ ਹੋਏ ਹੈ। ਵਾਹਿਗੁਰੂ ਜੀ, ਅਸੀਂ ਖੜੇ ਵੈਸਟ ਬੰਗਾਲ 'ਚ, ਹਾਂਸੀ ਹਾਂਸੀਪੁਰ ਜੰਗਲ ਦੋ ਕਿਲੋਮੀਟਰ ਦੂਰ ਹੈ ਇੱਥੋਂ। ਦੇਖੋ ਲੋਕ ਆਪਣੇ ਘਰ 'ਚ ਜਾਣ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਜੂਝ ਰਹੇ ਹੈ। ਉਹ ਦੇਖੋ ਪਾਣੀ ਖੜਾ, ਬਾਰਿਸ਼ ਪੈ ਗਈ ਬਹੁਤ ਜ਼ਿਆਦਾ ਇੱਥੇ। ਤੇ ਬਾਈ ਦੇਖੋ ਕਿਸ ਤਰ੍ਹਾਂ ਜੂਝ ਰਹੇ ਜੰਗਲ ਜਾਣ ਆਪਣੇ ਘਰ ਤੇ ਜਾਣ ਵਾਸਤੇ। ਉਹ ਦੇਖੋ ਜੀ, ਉਹ ਦੇਖੋ ਜੀ, ਆਹ ਦੇਖੋ, ਇਹ ਆਹ ਰੋਡ ਹੈ ਜੀ ਇੱਥੇ। ਉਹ ਰੱਸੀ ਬੰਨੀ ਹੋਈ ਇਹਨਾਂ ਨੇ, ਰੱਸੀ ਬੰਨ੍ਹ ਕੇ ਆਪਣੇ ਘਰ ਨੂੰ ਜਾ ਰਹੇ। ਦੇਖੋ ਕਿੱਧਰ ਗਿਆ ਯਾਰ। ਉਹ ਦੇਖੋ ਜੀ ਆਪਣੇ ਘਰ ਨੂੰ ਜਾਣਾ ਕਿੰਨੀ ਮੁਸ਼ੱਕਤ ਕਰ ਰਹੇ, ਕਿੰਨੀ ਕੋਸ਼ਿਸ਼ ਜੂਝ ਰਹੇ। ਉਹ ਦੇਖੋ ਇਹ ਰੋਡ ਹੈ ਜੀ, ਆਹ ਆਹ ਘਰ ਇਹਨਾਂ ਦਾ, ਇਹ ਇਹਨਾਂ ਦਾ ਇਹ ਰੋਡ ਹੈ ਜੀ। ਬਸ ਇੰਨੀ ਵਾਰ ਵਾਸਤੇ ਜਾਣ ਵਾਸਤੇ ਦੇਖੋ ਕਿਸ ਤਰ੍ਹਾਂ ਜਾਣੇ ਬੰਦੇ। ਉਹ ਦੇਖੋ ਰੱਸੀ ਬੰਨ੍ਹ ਕੇ ਹੁਣ ਘਰ ਚ ਗਿਆ ਜੀ। ਉਹ ਦੇਖੋ ਥੱਲੇ ਫੱਟਾ ਰੱਖਿਆ ਹੋਇਆ, ਫੱਟੇ ਉੱਪਰ ਆਉਂਦੇ ਆ। ਦੇਖੋ ਜੀ ਆਪਣੇ ਘਰ ਪੁੱਜਿਆ ਹੁਣ। ਦੇਖੋ ਜੀ ਬਿਲਕੁਲ ਨਾਲ ਰੋਡ ਹੈ ਜੀ। ਆਹ ਆਹ ਰਸਤਾ ਰੱਖਿਆ ਛੋਟਾ ਛੋਟਾ ਇਹਨਾਂ ਨੇ ਜਾਣ ਵਾਸਤੇ, ਥੋੜਾ ਰਸਤਾ ਰੱਖਿਆ ਇਹਨਾਂ ਨੇ। ਇਹ ਆਪ ਆਵੇਂ ਰੱਸੀ ਵੀ ਨਹੀਂ, ਤਾਰ ਬਣੀ ਹੋਈ ਆਪਣੀ ਵੈਸੇ ਆਪ।
हाँ हाँ।
ये तार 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 बना तार बना हुआ है ना, तार बना हुआ है जाने के लिए।
हम्म। तो जाने के लिए।
हाँ जाने के लिए। नीचे क्या रखा हुआ है? फट्टा।
केले का केले का वो।
केले के केले के छिलके का है।
केले का वो है ना।
अच्छा किस तरह ही केले छिलका रखेगा भाई दस रहे हैं। ਆ ਚੁੰਗੀ ਹੈ ਦੇਖੋ, ਇਹ ਜਾਣ ਵਾਸਤੇ ਬੜਾ ਦਿੱਕਤ ਆਉਂਦੀ ਇਹਨਾਂ ਨੂੰ।
ਵਿਊ ਬਹੁਤ ਸੋਹਣਾ ਇੱਥੇ ਦਾ, ਮੌਸਮ ਬਹੁਤ ਠੀਕ ਹੈ, ਪਰ ਬੜੀ ਦਿੱਕਤ ਹੈ ਜਾਂ ਘਰ ਪਾਰ ਕਰਨੇ ਪੈਂਦੇ ਆਲੇ ਦੁਆਲੇ। ਆਹ ਦੇਖੋ ਜੀ, ਅਸੀਂ ਰੁਕੇ ਹਾਂ ਜੀ ਹੁਣ ਟੋਲ ਪਲਾਜ਼ੇ ਪਰਚੀ ਕਰਾਉਣ ਵਾਸਤੇ। ਇੱਥੋਂ ਹਾਂਸੀਪੁਰ ਜੰਗਲ ਹੈ ਜੀ ਦੋ ਕਿਲੋਮੀਟਰ, ਉੱਥੇ ਗੁਰਦੁਆਰਾ ਸਾਹਿਬ, ਉੱਥੇ ਜਾਣਾ ਅਸੀਂ। ਉਸ ਤੋਂ ਬਾਅਦ ਉੱਥੇ ਮੱਥਾ ਟੇਕ ਕੇ ਧੂਬਰੀ ਸਾਹਿਬ ਗੁਰਦੁਆਰਾ ਆਸਾਮ 'ਚ ਜੀ, ਉੱਥੇ ਜਾਣਾ, ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸਕ ਗੁਰਦੁਆਰਾ ਜੀ। ਸੰਗਤਾਂ ਆ ਗਏ ਸਾਰੀਆਂ ਸਾਡੇ, ਦੇਖੋ ਨਾਲ ਸਾਡੇ ਆ ਗਈਆਂ, ਸਾਡੇ ਵੀਰ ਜੀ ਆ ਰਹੇ ਹੈ। ਹਾਂਜੀ, ਦੇਖੋ ਮੇਰੀ ਜੀ ਤਿਆਰੀ ਹੈ, ਫਿਰ ਆਪ ਚੱਲੀਏ ਹੁਣ। ਠੀਕ ਹੈ ਜੀ। ਆਹ ਦੇਖੋ ਹੁਣ ਸਾਡੇ ਸੰਗਤਾਂ ਵੀ ਆ ਗਈਆਂ, ਦੇਖੋ ਆ ਗਏ, ਸਾਰੀ ਸੰਗਤ ਆ ਗਈ। ਹੁਣ ਕੋਈ ਸੌਦਾ ਕਰ ਰਹੇ ਹੈ। ਕਾਹਦਾ ਕਿਆ ਕਿਆ ਚੀਜ਼ ਹੈ? ਆ ਦੇਖੋ ਕੋਈ ਸੌਦਾ ਕਰ ਰਹੇ। ਤੋ ਚੜੋ ਚੜੋ। ਹੁਣ ਅਸੀਂ ਤਿਆਰੀ ਹੈ ਕਿ ਜਾਣ ਵਾਸਤੇ ਸਾਡੀ।
ये केबल है, केबल का। ये तो खुद ये नॉर्मल मोबाइल का है, सी नहीं है, भी है। कांटे वाला आता था ना पहले।
ਆ ਜੀ, ਕੋਈ ਸੌਦਾ ਕਰ ਰਹੇ हैं, ਦੇਖੋ ਸੌਦਾ ਬਣਦਾ ਨਹੀਂ ਬਣਦਾ। ਕਾ ਕਾ ਕੀ ਚੀਜ਼ ਹੈ ਇਹ? ਕਿਤਨੇ ਕੀ ਹੈ?
बस यही सब चीज़ है।
ਆ ਕੋਈ ਗਈ ਐਂਬੂਲੈਂਸ ਬਹੁਤ ਤੇਜ਼। ਆ ਦੇਖੋ ਜੀ, ਸਾਡਾ ਵੀਰ ਜੀ ਸੌਦਾ ਮਾਰਿਆ ਬਲੂਟੁੱਥ ਦਾ
ਨਿਆਣੇ ਖੇਲ ਲੂੰਗਾ ਚਾਰ ਸੌ ਮੈਂ ਕਿਆ ਹੈ।
ਟੋਲ ਪਲਾਜ਼ੇ ਤੇ ਆ ਕੇ। ਵੀਰ ਜੀ ਕਿੰਨੇ ਵੀਰ ਜੀ ਕਿੰਨੇ ਦਿੱਤਾ ਸੌਦਾ ਮਾਰਿਆ ਤੁਸੀਂ? ਇਹ ਕੀ ਚੀਜ਼ ਹੈ?
ਇਹ ਤਾਂ
ਮਾਂ ਵੀ ਗਿਆ, ਮੈਂ ਕਹਿੰਦਾ ਵੀ ਤਿੰਨ ਸੌ ਦਾ ਹੀ ਹਾਂ, ਦੋ ਸੌ ਦਾ ਹੀ।
ਵੀਰ ਜੀ ਕੀ ਚੀਜ਼ ਹੈ ਇਹ?
ਇਹ ਬਲੂਟੁੱਥ ਹੈ।
ਅੱਛਾ।
ਆ ਦੇਖ, ਤੈਨੂੰ ਖੋਲ ਕੇ ਦਿਖਾਵਾਂ।
ਹਾਂਜੀ।
ਖੋਲ ਕੇ ਦਿਖਾਵਾਂ।
ਹਾਂਜੀ।
ਇਹ ਆ ਦੇਖ।
ਅੱਛਾ ਜੀ।
ਕਿੱਥੇ ਗਿਆ ਜੀਤਾ?
ਅੱਛਾ, ਇਸ ਤਰ੍ਹਾਂ, ਅੱਛਾ ਬਿਲਕੁਲ, ਅੱਛਾ ਹੈ, ਇਸ ਤਰ੍ਹਾਂ ਜੀ।
ਧੁੱਪ ਵੀ ਚਾਰਜ ਹੁੰਦਾ ਹੈ। ਆਰੇ ਸੋਲਰ ਹੈ।
ਚਾਵਲ ਹੋ।
ਹਾਂਜੀ, ਹਾਂ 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 ਹਾਂ, ਠੀਕ ਹੈ ਜੀ।
ਅਰੇ ਇਹ ਵੀ ਦੱਸਦਾ ਵੀ ਕਿੰਨੇ ਪਰਸੈਂਟ ਚਾਰਜ।
ਅੱਛਾ ਜੀ, ਕਿੰਨੇ ਕਿੰਨੇ ਸੌਦਾ ਮਾਰਿਆ?
ਤਿਰਾਸੀ ਪਰਸੈਂਟ।
ਕਿੰਨੇ ਲੱਤਾ
ਬਾਈ ਨਹੀਂ।
ਹੈ ਜੀ ਸੌਦਾ ਕਿੰਨੇ ਮਾਰਿਆ?
ਪੰਦਰਾਂ ਸੌ, ਪੰਦਰਾਂ ਸੌ ਦਾ।
ਲੈ,
ਨਾ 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 ਨਾ।
ਚਾਰ ਸੌ ਦਾ। ਕਿੰਨੇ ਕਿੰਨੇ ਮੰਗਦਾ ਤਾ?
ਅੱਠ ਸੌ।
ਅੱਛਾ, ਚੱਲ ਠੀਕ ਹੈ। ਆਦੇ ਅੱਠ ਸੌ ਮੰਗਦਾ ਸੀ, ਚਾਰ ਸੌ ਦੇ ਗਿਆ ਫਿਰ। ਚਲੋ ਜੀ, ਵਾਹਿਗੁਰੂ ਜੀ, ਪਹੁੰਚ ਗਏ ਬੰਗਾਲ ਅਸੀਂ। ਅਬੇ ਕਿੰਨੀ ਦੂਰ ਹੈ ਜਿੱਥੇ ਹੁਣ ਬੰਗਾਲ ਦੇ ਅੰਬ? ਆਹ ਦੇਖੋ ਜੀ, ਬੰਗਾਲ ਦੇ ਅੰਬ ਕਿਹੜੇ ਕਿਹੜੇ ਅੰਬ ਹੈ। ਦੇਖੋ ਇਹ ਅੰਬ ਹੁਣ ਅਸੀਂ ਆਪਾਂ ਨੇ ਅੱਧਾ ਅੱਧਾ ਕਿਲੋ ਕੇ ਅੰਬ ਹੈ।
ਆਲੂ ਰੱਖੀ ਹੈ।
ਸੋਨੇ ਖਾਣ ਵਾਸਤੇ। ਆਹ ਦੇਖੋ, ਆਹ ਅੰਬ, ਅੰਬ ਦੇਖੋ ਬੰਗਾਲ ਦੇ।
ਨਹੀਂ ਖਾਣਾ ਮੈਂ।
ਕਮਾਲ ਦੀ ਰੋਟੀ ਵੀ ਨਾਲ ਆ ਗਈ ਆਪੇ ਪੀ ਰਹੇ ਨੇ ਸਾਡੇ ਆਹ ਸੇਵਾ।
ਤਾਰੇ ਠੰਡੇ, ਸਾਨੂੰ ਗੱਡੀ ਰੁਕੀ ਹੈ। ਫਰੂਟੀ, ਠੰਡਾ, ਅੰਬ ਵਰਤਾ ਰਹੇ ਸੰਗਤਾਂ ਨੂੰ। ਦੇਖੋ, ਕੋਈ ਬਿਸਕੁਟ ਖਾ ਰਿਹਾ, ਕੋਈ ਕੁੱਕ ਕੁਰਕੁਰੇ ਖਾ ਰਿਹਾ, ਕੋਈ ਬਿਸਕੁਟ ਨਮਕੀਨ ਵਾਲੇ ਕੋਈ ਵਰਤਾ ਰਹੇ।
ਫੋਨ ਕਿੱਥੇ? ਨਮਕੀਨ ਹੈ ਤਾਂ
ਦੇਖੋ, ਬੱਸ ਰੁਕੀ ਹੋਈ ਹੈ।
ਮਿਟਾਨੀਆਂ ਦੇ। ਕੋਈ ਨਾ ਵੀ
ਆਹ ਦੇਖੋ, ਆਹ ਦੇਖੋ ਜੀ, ਸਾਡੀ ਨਾ ਉੱਥੇ ਬਿਹਾਰ 'ਚ ਸਿੰਘ ਸਾਹਿਬ ਗੁਰਦੁਆਰੇ 'ਚ ਗੁਰਦੁਆਰੇ 'ਚ ਚਾਬੀ ਖੋ ਗਈ ਸੀ।
ਨਵੀਂ ਬਣਵਾਈ ਆ, ਦੋ ਸੌ ਰੁਪਇਆ ਲੈ ਲੈ ਇਹਦਾ।
ਕ੍ਰਿਸ਼ਨਗੰਜ। ਮੈਂ ਅੱਜ ਚਾਬੀ ਆਹ ਬਣਾਈ, ਨਵੀਂ ਬਣਾਈ, ਨਵੀਂ ਚਾਬੀ ਬਣਾਈ ਹੁਣ ਆਹ ਦੋ ਸੌ 'ਚ ਬਣੀ ਜੀ ਆਹ।
ਦੇਖੋ, ਇੱਥੇ ਲਾਗ ਲਾਉਣੀ ਰੱਖਿਆ ਹੋਇਆ ਹੋਊ।
ਇਹ ਕਿੱਥੇ ਰਹਿ ਗਈ ਚਾਬੀ ਉਹ?
ਉਹ ਪਿੱਛੇ ਨਾ ਰੱਖਿਆ ਹੋਵੇ।
ਹੂੰ, ਦੋ ਸੌ ਦੀ ਨਵੀਂ ਚਾਬੀ ਬਣਾਈ ਇੱਥੇ ਬੰਗਾਲ ਜਾ ਕੇ।
ਪਰੇ ਆ ਜਾ ਇੱਧਰ।
ਦੂਜੀ ਦੁਕਾਨ। ਵਾਹਿਗੁਰੂ ਜੀ, ਸਾਡਾ ਇੱਕ ਬੰਦਾ ਪਿੱਛੇ ਰਹਿ ਗਿਆ ਅੱਧਾ ਕਿਲੋਮੀਟਰ। ਅਸੀਂ ਜੋ ਬੱਸ ਦੇਖੀ ਤਾਂ ਬੰਦਾ ਪਿੱਛੇ ਚੈੱਕ ਕਰਿਆ ਤਾਂ ਇੱਕ ਬੰਦਾ ਰਹਿ ਗਿਆ ਪਿੱਛੇ, ਭੀਮ ਸਿੰਘ। ਅਸੀਂ ਲੱਭੇ ਸਾਨੂੰ ਲੱਭਦੇ ਫਿਰਦੇ ਉਹਨੂੰ, ਭੀਮ ਸਿੰਘ ਨੂੰ, ਪਤਾ ਨਹੀਂ ਕਿੱਥੇ ਖੋ ਗਿਆ ਉਹ। ਅਸੀਂ ਆ ਜੀ ਕੋਈ ਦੂਗੁਰੀ ਮੇ ਹੈ, ਦੂਗੁਰੀ ਮੇ, ਦੁਗਰੀ ਮੀ ਬੰਗਾਲ ਦੇ, ਬੰਗਾਲ ਚ ਦੁਗਰੀ ਚ ਹੈ। ਤੇ ਸਾਡਾ ਬੰਦਾ ਇੱਕ ਰਹਿ ਗਿਆ, ਉਹਨੂੰ ਲੱਭਦੇ ਫਿਰਦੇ ਆ। ਅੱਧਾ ਕਿਲੋਮੀਟਰ ਪਿੱਛੇ ਰਹਿ ਗਿਆ ਉਹ। ਬੰ- ਬੰਦਾ ਲੱਭਿਆ ਸਾਨੂੰ, ਬੰ- ਬੰਦਾ ਲੱਭ ਗਿਆ ਜੀ, ਬੰਦਾ ਲੱਭ ਗਿਆ, ਬੜਾ ਔਖਾ ਲੱਭ ਗਿਆ ਯਾਰ, ਬੜਾ ਔਖਾ ਬੰਦਾ ਲੱਭਿਆ ਜੀ, ਬੰਦਾ ਲੱਭ ਗਿਆ, ਲੱਭ ਗਿਆ ਸ਼ੁਕਰ ਨਾਲ, ਛੇਤੀ ਉਹ ਆ ਗਿਆ। ਅਸਲ ਚਾਬੀ ਫੜਾਈ ਸੀ ਅਸੀਂ ਉੱਥੇ ਗੱਡੀ ਡਿੱਗੀ ਦੀ, ਤਾਂ ਉੱਥੇ ਅੱਧਾ ਅੱਧਾ ਘੰਟਾ ਲੱਗ ਗਿਆ, ਇਹ ਅੱਗੇ ਪਿੱਛੇ ਹੋ ਗਿਆ ਕਿਤੇ, ਬੜਾ ਔਖਾ ਲੱਭਿਆ। ਆ ਬਾਬਾ ਲੱਭਿਆ ਜੀ, ਚਲੋ ਲੱਭ ਲਿਆ, ਲੱਭ ਲਿਆ, ਲੱਭ ਲਿਆ ਅਸੀਂ, ਸ਼ੁਕਰ ਹੈ ਪਰਮਾਤਮਾ ਦਾ, ਲੱਭ ਲਿਆ। ਅਸੀਂ ਦੂਜੀ ਜਗ੍ਹਾ ਬੜਾ ਔਖਾ ਹੁੰਦਾ ਸੀ ਬੰਦਾ ਜੇ ਗੁੰਮ ਹੋ ਜਾਵੇ ਤਾਂ ਲੱਭਣਾ। ਕਿਰਪਾ ਨਾਲ ਚਲੋ ਅਸੀਂ ਦੋ ਜਣੇ ਆਏ ਸੀ ਲੱਭਣ, ਲੱਭ ਗਿਆ। ਹਾਂ, ਚਲੋ ਸ਼ੁਕਰ ਹੈ ਪਰਮਾਤਮਾ ਦਾ। ਯਾਰ ਤੈਨੂੰ ਪਤਾ ਹੀ ਚਾਬੀ ਬਣਾ ਦੋ ਤੇ ਤੋਂ ਗੱਡੀਆਂ ਖੜ ਜਾ ਤੂੰ ਸਾਹਿਬ ਕੀ ਕਿਹਨੂੰ ਗਿਆ?
ਆਪਾਂ ਨੇ ਕਿੱਧਰ ਧਿਆਨ ਨਾਲ।
ਚੱਲ ਚੱਲ ਹੁਣ ਚੜ ਜਾ, ਜਾ, ਚੱਲ ਚੜ ਜਾ। ਕਹਿ ਗਿਆ, ਕਹਿ ਗਿਆ, ਗਿਆ ਕੀ ਕਹਿ ਗਿਆ, ਚੱਲ। ਗੁੱਸਾ ਹੁੰਦਾ ਬੰਦਾ, ਲੱਭਦਾ ਲਿਆ ਔਖਾ, ਬੜਾ ਔਖਾ ਲੱਭਿਆ।
ਉਹ ਆ ਜਾ ਹੁਣ।
ਖੁਸ਼ ਖੁਸ਼ ਹੋ ਗਿਆ, ਖੁਸ਼ ਖੁਸ਼ ਹੋ ਗਿਆ, ਖੁਸ਼ ਖੁਸ਼ ਹੋ ਗਿਆ, ਖੁਸ਼ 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 ਹੋ ਗਿਆ।
ਖਰਾਬ ਕਰਦੇ ਨਾ।
ਗੁੱਸਾ ਨਾ ਕਰੀ, ਤੁਸੀਂ ਇਹ ਸਵਾਦ ਲੈਣੇ ਵਾਲੇ ਬੰਦੇ।
ਬਾਬਾ ਜੀ, ਸਵਾਦ ਕਾਹਦਾ ਲਿਆ ਪਹਿਲਾਂ ਦੱਸੋ ਜੀ, ਕਾਹਦਾ ਸਵਾਦ ਲਿਆ ਦੱਸੋ ਪਹਿਲਾਂ।
ਮੈਂ ਦੱਸਦਾ
ਗੱਲ ਕੀ ਆ ਯਾਰ, ਬਾਬੇ ਕਿਆ ਹੋ ਗਿਆ ਹੁਣ? ਆ ਗਿਆ ਬੰਦਾ ਹੁਣ ਯਾਰ, ਝਾੜ ਚਾਰ ਬੰਦੇ ਝਾੜ ਦਿੰਦੇ ਤੁਸੀਂ ਬੰਦੇ ਨੂੰ।
ਸਹੀ ਸਵਾਦ ਕਿਹੜੀ ਗੱਲ ਕਰ ਲੱਗੇ? ਮੈਂ ਇਹਦੀ ਘਰ ਇਹਦਾ ਮੁੰਡਾ ਉਹ ਜਿਹੜਾ ਕਰ ਹੁੰਦੇ ਨਾ ਪੈਟਰੋਲ ਪੰਪ ਪਰ, ਉਹ ਸਾਲੇ ਐਡਾ ਡਰਮ ਜੇ ਹੁੰਦੇ ਉੱਪਰ ਦਰਵਾਜ਼ੇ ਦੇ ਲਾਏ ਨੇ, ਉਹਨਾਂ ਪਰ ਘੁੰਮੇ। ਮੈਂ ਮੈਂ ਉਹਨੂੰ ਕਿਹਾ, ਨਾਲੇ ਮੇਰੀ ਇਹਦੀ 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 ਕਹਿ ਮੇਰੇ ਘਰ ਵਾਲੀ ਨੂੰ, ਬਾਅਦ ਰੋਕਦੀ ਇਹਨੂੰ, ਭਾਈ ਰੁਕਦੇ ਨਹੀਂ। ਮੈਂ ਕਿਹਾ ਸਵਾਦ ਦੇ, ਮੈਂ ਕਿਹਾ ਮੈਂ ਕੋਲ ਸਵਾਦ ਦੇ ਕੇ ਬਣਾਉਣ ਜੋਗੀ ਨਹੀਂ। ਉਹ ਗੱਲ ਹੋ ਗਈ।
ਤਾਂ ਮੈਂ ਤਾਂ ਇਹਦੀ ਗੱਲ ਕਰ ਰਿਹਾ। ਚੱਲ।
ਲੈ ਜੀ, ਹੋ ਕਹਿੰਦੇ ਬੱਸ ਰੁਕਣੀ ਤੇ ਵੀ ਸਰ ਜਾ ਕੇ ਬੱਸ ਰੁਕੂਗੇ।
ਕਸੂਰ ਦਾ ਆਪਣਾ ਹੁੰਦਾ, ਤੂੰ ਇਸੇ ਝਾੜ ਦਿੰਨੇ ਯਾਰ। ਆਈ ਚਾਹ ਪੱਤੀ ਦੇ ਬਾਗ ਬੰਗਾਲ ਚ। ਧੁੰਦੜੀ ਸ਼ਾਹ, ਧੁੰਦੜੀ ਸ਼ਾਹ, ਧੁੰਦੜੀ ਸ਼ਾਹ, ਚਾਹ ਪੱਤੀ ਬਾਗ। ਉੱਪਰ ਦਰਖਤ ਖੜਾ ਹੈ, ਥੱਲੇ ਚਾਹ ਪੱਤੀ ਬਾਗ ਖੜਾ ਹੈ, ਛੋਟੇ ਛੋਟੇ ਚਾਹ ਬਾਗ ਦੇ ਉੱਪਰ ਦਰਖਤ ਹੈ, ਥੱਲੇ ਚਾਹ ਪੱਤੀ ਬਾਗ ਹੈ। ਉਹ ਚਾਹ ਪੱਤੀ ਦੇ ਬਾਗ ਹੈ ਜੋ ਕੰਡੀ ਮੈਂ ਪੰਜ ਕਿਲੋਮੀਟਰ ਚੱਲਿਆ ਹੋਇਆ ਇਦਾਂ ਹੀ ਬਾਗ, ਚਾਹ ਪੱਤੀ ਵਾਲਾ ਬਾਗ ਹੈ ਜੀ। ਹਾਂ, ਹੁਣ ਤੁਹਾਨੂੰ ਦਿਖਾਵਾਂ, ਗੱਡੀ ਹੌਲੀ ਹੋਈ ਹੈ। ਛੋਟੇ ਛੋਟੇ ਬਾਗ ਹੈ ਚਾਹ ਪੱਤੀ ਜੀ। ਸਾਡੇ ਜਾ ਬੰਦਾ ਬੈਠਾ ਨਹੀਂ, ਭੀਮ ਸਿੰਘ ਜੀ ਫੜ ਕੇ ਲਿਆਂਦਾ ਸੀ ਇਹਨੇ। ਬੜਾ ਕੰਮ- ਖੋ ਗਿਆ ਤਾਂ ਜੀ, ਇਹ ਸਾਰਾ ਕੰਮ ਖਰਾਬ ਕਰਤਾ।
ਖੋ ਖੋ ਗਿਆ ਦਾ ਇਹ, ਖੋ ਗਿਆ ਦਾ।
ਬੱਸ 'ਚ ਗਰਮ, ਬੱਸ 'ਚ ਗਰਮੋ ਗਰਮੀ ਹੋ ਗਈ ਇੱਕ ਵਾਰ ਤਾਂ ਪੂਰੀ ਬਈ ਯੁੱਧ ਛਿੜ ਗਿਆ ਯਾ ਪੂਰਾ ਹਟ ਹੁਣ ਨਹੀਂ।
ਤੇ ਕਲਾਸ ਕਿਸੇ ਹੋਰ ਦੀ ਲੱਗ ਗਈ।
ਹਾਂ, ਚੱਲ ਮੈਂ ਵੀ ਸਮਝਦਾਰ ਬੰਦਾ ਤਾਂ ਵਿੱਚ ਪੈ ਗਿਆ, ਮਸਲਾ ਨਿਪਟਾਤਾ।
ਆਪਣੇ ਆਪ ਨੂੰ ਸਮਝਦਾ।
ਹੁਣ ਕਾਨੂੰਨ ਪਾਸ ਕਰਤਾ ਵੀ ਜੇ ਜ਼ਰੂਰਤ ਹੋਈ ਥੱਲੇ ਉਤਰੂਗਾ ਬੱਸ ਤੇ, ਨਹੀਂ ਕੋਈ ਬੰਦਾ ਥੱਲੇ ਉਤਰੂਗਾ।
ਮਤਲਬ ਮੇਰਾ ਧੱਕੇ ਮੈਂ ਕੌਣ ਲਾਊਗਾ?
ਠੀਕ ਹੈ ਜੀ। ਤੁਹਾਨੂੰ ਕਾ ਥਕੇਮਾ ਹੋ ਗਿਆ, ਤੁਸੀਂ ਤਾਂ ਭੀਮ ਖੋਤਾ ਤਾ ਸਾਲਾ ਜੀਤਾ ਵੀ ਠੀਕ ਹੈ। ਇਹ ਦੇਖੋ ਜੀ, ਮਸੇਰਾ ਖਾ ਗਿਆ ਕਿ ਉਹਦਾ ਛੋਲਿਆਂ ਦਾ। ਚਿੱਤੇ ਚਿੱਤੇ ਨਾਲ ਲੜੂਗਾ, ਜੜਦਾ ਨਹੀਂ ਹੈ ਜੀਤਿਆ।
ਇਹਨੂੰ ਜੰਗਲ ਛੱਡ ਦੇਣਾ ਜਾਂਦੇ।
ਤੁਸੀਂ ਸਾਲਾ ਜੀਤਾ Singh ਜਾਂ ਚਿੱਤੇ ਨਾਲ ਲੜਨਾ ਏ, ਫਰੂਟੀ ਪੀ ਰਿਹਾ, ਦੇਖ ਲਓ, ਠੰਡਾ ਘੋ ਕੇ ਵੀ ਨਹੀਂ ਪੀਂਦਾ ਹੈਗਾ, ਚੰਗੀ ਚੀਜ਼ ਖਾਂਦਾ, ਦੇਖ ਲਓ, ਫਰੂਟ ਨਾਲ ਛੋਲੇ ਖਾਂਦਾ। ਬਾਬਾ ਬੜਾ ਔਖਾ ਮਨਾਇਆ ਜੀ, ਠੰਡਾ ਪਿਲਾਇਆ, ਬਹੁਤ ਔਖਾ, ਗੁੱਸਾ ਕਰ ਗਿਆ ਸਾਡੇ ਨਾਲ ਤਾਂ।
ਬਹੁਤ ਗਰਮ ਹੋ
ਮੈਂ ਬਹੁਤ ਗਰਮ ਹੋ ਗਿਆ, ਠੰਡਾ ਕਰਿਆ ਇੰਜਣ ਹੈ। ਅਸਲ ਬਾਬੇ ਕੀ ਗੱਲ ਹੈ, ਬਾਹਰ ਗਰਮੀ ਪੈਂਦੀ ਹੈ, ਇੱਕ ਬੱਸ ਦੇ ਇੰਜਣ ਬੈਠਾ ਇਹ, ਗਰਮ ਤਾਂ ਆਪੇ ਹੋਣਾ ਤਾਂ ਇਹਨੇ। ਸੀ ਮਾਰਾ ਜੰਗਲ ਵਿਚਕਾਰ ਰੋਡ ਆਹ ਜੰਗਲ ਹੈ।
ਉਹ ਤਾਂ ਮੇਰੇ ਦੇਖਦੇ ਆ ਜੰਗਲ 'ਚ ਦੇਖ ਕੇ ਬ੍ਰੇਕਰ।
ਸਪੀਡ ਬ੍ਰੇਕਰ, ਸਪੀਡ ਬ੍ਰੇਕਰ ਆ ਗਿਆ ਜੀ, ਆ ਗਿਆ ਸਪੀਡ ਬ੍ਰੇਕਰ ਆ ਗਿਆ। ਇਹ ਗੱਡੀ ਖਰਾਬ ਹੋ ਗਈ ਕਿਸੇ ਦੀ।
ਉਹ ਗੱਡੀ ਪਲਟੀ ਹੋਈ ਥੱਲੇ, ਦਸ ਚੱਕੀ ਗੱਡੀ ਗਿਰੀ ਹੋਈ ਹੈ।
ਗੱਡੀ ਪਲਟ ਗਈ ਦਸ ਮਿੰਟ ਦੀ। ਇਹ ਜੰਗਲ ਹਾਂਸੀਪੁਰੇ ਦਾ।
ਮੇਰੀ ਸਾਈਡ ਥੱਲੇ ਗਿਰੀ ਹੋਈ।
ਉਧਰੋਂ ਲੇਹ ਵਾਲੀ ਸਾਈਡ ਤੋਂ ਵੀ ਕੋਈ ਗੱਡੀ, ਟਰੱਕ, ਕੋਈ ਕੈਂਟਰ ਕੋਈ ਗਿਰ ਗਿਆ, ਮੁੜ ਕੇ ਨਹੀਂ ਅਗਲਾ।
ਜੰਗਲ ਹੈ ਹਾਂਸੀਪੁਰੇ ਜੰਗਲ, ਹਾਂਸੀਪੁਰੇ ਜੰਗਲ, ਜੰਗਲ ਹੈ ਹਾਂਸੀਪੁਰੇ ਜੰਗਲ ਹੈ, ਹਾਂਸੀਪੁਰੇ ਜੰਗਲ ਹੈ।
ਆਲੇ ਦੁਆਲਾ ਜੰਗਲ, ਵਿਚਕਾਰ ਸੜਕ ਕੱਢੀ ਹੋਈ। ਕਿਹੜੇ ਕਿਹੜੇ ਦਰਖਤ
ਕੰਪਨੀ ਕੈਬਨ ਜਾਂ ਕੰਪਨੀ ਬਾਡੀ ਕੰਪਨੀ ਕੈਬਨ ਜਾਂ ਵੀ ਲੈ ਲੈਣੇ ਬੜੇ ਸੋਲਾਂ ਬਾਰਾਂ ਪਤਾ ਨਹੀਂ ਕਿੰਨੀਆਂ ਵਾਲੇ ਹਾਂ ਐਨ ਬਾਡੀ ਬੁੱਡੀ ਸਾਲੀ ਦਾ ਕੈਬਨ ਜਾਂ
ਆ ਗਿਆ ਜੀ ਨਦੀ, ਦਰਿਆ। ਆ ਦੇਖ ਕਿੱਡਾ ਬੜਾ ਦਰਿਆ, ਨਦੀ। ਆ ਦੇਖੋ।
ਜੰਗਲੇ ਆ।
ਅੱਗੇ ਜਗ੍ਹਾ ਵਿੱਚ ਨੂੰ ਆਲੇ ਦੁਆਲੇ ਜੰਗਲ ਆ, ਵਿੱਚ ਨਦੀ ਨਿਕਲਦੀ, ਨਦੀ ਨਦੀ ਨਿਕਲੀ ਹੋਈ। ਇਹ ਕਿੱਡੀ ਬੜੀ ਨਦੀ ਆ ਹਾਸੀਮਾਰਾ ਜੰਗਲਾਂ ਕੋਲ। ਮੰਦਰ ਬਣਿਆ ਹੋਇਆ ਇੱਥੇ। ਫਿਰ ਜੰਗਲ ਸ਼ੁਰੂ ਹੋ ਗਿਆ। ਬਹੁਤ ਬੜਾ ਜੰਗਲ ਹੈ। ਇਹ ਚਾਹ ਦੇ ਬਾਗ ਵੀ, ਚਾਹ ਦਾ ਬਾਗ ਦੇਖੋ। ਅਸੀਂ ਆ ਗਏ ਜੀ ਹੁਣ ਸਿੰਘ ਸਭਾ ਗੁਰਦੁਆਰਾ
ਹਾਸੀਮਾ।
ਕ੍ਰਿਸ਼ਨਗੰਜ, ਕ੍ਰਿਸ਼ਨਗੰਜ ਬਿਹਾਰ ਤੋਂ ਬਿਹਾਰ ਤੋਂ ਚ- ਚੱਲੇ ਸੀ। ਹੁਣ ਅਸੀਂ ਪੁੱਜ ਗਏ ਗੁਰਦੁਆਰਾ, ਹਾਂ, ਗੁਰਦੁਆਰਾ ਸਾਹਿਬ ਹਾਸੀਮਾਰਾ,
ਹਾਸੀਮਾ।
ਹਾਸੀਮਾ। ਓਏ, ਇਹ ਹੀ ਗੁਰਦੁਆਰਾ ਵੈਸਟ ਵੈਸਟ ਬੰਗਾਲ 'ਚ ਜੀ। ਅਸੀਂ ਘੱਟੋ ਘੱਟ ਦੋ ਸੌ ਕਿਲੋਮੀਟਰ ਆ ਗਏ ਚੱਲ ਕੇ ਉੱਥੋਂ। ਹੁਣ ਸਾਰੀ ਸੰਗਤ ਪਹੁੰਚ ਗਈ ਇੱਥੇ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ। ਆਹ ਦੇਖੋ ਜੀ, ਬਾਬਾ, ਸਾਰੀ ਸੰਗਤ ਆ ਗਈ। ਹੁਣ ਇੱਥੇ ਰੁਕਾਂਗੇ ਤਿੰਨ ਚਾਰ ਘੰਟੇ। ਹੁਣ ਇੱਥੋਂ ਦਰਸ਼ਨ ਕਰਕੇ ਫਿਰ ਸਾਰੇ ਜਾਣਾ ਜੀ ਧੂਬਰੀ ਸਾਹਿਬ ਅਸਾਮ ਚ। ਉੱਥੇ ਸਾਡੀ ਰਾਤ ਦੀ ਸਟੇ ਹੈ ਜੀ, ਤਾਂ ਰਾਤ ਰੁਕਾਂਗੇ ਅਸੀਂ ਜਾ ਕੇ। ਹੁਣ ਅਸੀਂ ਹਾਸੀਮਾਰਾ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਮੈਂ ਹਾਸੀਮਾਰਾ ਸ਼ਹਿਰ ਹੈ, ਗੁਰਦੁਆਰਾ ਇੱਥੇ ਹੈ ਗੁਰਦੁਆਰਾ। ਇੱਥੇ ਸਾਰੀਆਂ ਪੰਜਾਬੀ ਗੱਡੀਆਂ ਰੁਕਦੀਆਂ ਆ ਕੇ। ਆ ਦੇਖੋ, ਗੱਡੀ ਰੁਕੀ ਹੋਈ ਹੈ ਕੋਈ ਟਰਾਲੇ ਵਾਲੀ, ਪੀ ਵੀ ਪੈਂਹਠ, ਤੁਹਾਨੂੰ ਦਿਖਾ ਦਿਆਂ ਨੰਬਰ। ਆਹ ਦੇਖੋ ਜੀ, ਇਹ ਤੇ ਪੰਜਾਬੀ ਗੱਡੀਆਂ ਇੱਥੇ ਜਾ ਕੇ ਰੁਕਦੀਆਂ ਜ਼ਿਆਦਾਤਰ। ਸਰਬੱਤ ਦਾ ਭਲਾ ਲਿਖਿਆ ਵਾ। ਹਾਂ, ਸਾਰੀਆਂ ਉਤਰ ਲੱਗੀਆਂ, ਉਤਰ ਰਹੀਆਂ ਸਾਰੀ ਸੰਗਤਾਂ ਵਾਰੀ ਵਾਰੀ। ਜੂੜਾ ਸਾਹਿਬ ਕਰ।
ਮਹਾਰਾਜ।
ਰੋਡ ਦੇਖ ਕੇ ਕਰਿਓ ਕ੍ਰਾਸ, ਰੋਡ ਦੇਖ ਕੇ ਕ੍ਰਾਸ ਕਰਿਓ। ਮੈਂ ਨਾਲ ਕਰਾ ਕਰਾ ਦੇ ਰੋਡ ਰੋਡ ਕ੍ਰਾਸ। YouTube channel ਬਣਾਇਆ ਮੈਂ। ਆਓ ਜੀ, ਆਓ ਆਓ। ਆ ਧੁੱਪਾਂ ਪੈਂਦੀ ਜਾਂ ਦੇਖਦਾ ਕੁਛ ਨਹੀਂ ਹੈਗਾ।
ਆਂਟੀ, ਹੈਲੋ ਕਰ ਕੈਮਰੇ ਨੂੰ ਪਹਿਲਾਂ।
ਕਿਹੜੇ?
ਆਓ ਜੀ ਆਓ, ਸੰਗਤ ਉਤਰ ਰਹੀ ਹੈ ਬਾਰ ਬਾਰ। ਦੇਖੋ ਬੱਚੇ ਸੌਂ ਗਏ, ਸਾਰੇ ਬੱਚੇ ਸੌਂ ਗਏ ਹੁਣ, ਦਿੱਕਤ ਆ ਰਹੀ ਬਹੁਤ ਜ਼ਿਆਦਾ।
ਅੰਦਰੇ ਰੱਖ ਦਿੰਦਾ ਇਹਨੂੰ।
ਇਹ ਜੀ ਸਾਡੇ ਲੰਘ ਰਹੀ ਹੈ ਬੀਬੀ, ਆ ਗਈ ਬੀਬੀਆਂ ਦੇਖੋ ਜੀ। ਹਾਂਜੀ, ਪਿੱਠ ਕੇ ਹੈ ਜੀ। ਆਓ ਜੀ ਆਓ, ਸਾਰੇ ਜਾਣੇ ਤੁਰੋ ਛੇਤੀ ਚਲੋ। ਅੱਧੀ ਸੰਗਤ ਚਲੇ ਗੁਰਦੁਆਰਾ ਚਲੇਗੀ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ, ਅੱਧੀ ਸੰਗਤ ਚਲੇਗੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਇਹ ਅਜੇ ਬੱਚਿਆਂ ਵਾਲੀ ਬੀਬੀਆਂ ਉਤਰ ਰਹੀਆਂ ਨੇ ਸਾਰੀਆਂ, ਬਾਬਾ ਵੀ ਖੜੇ ਆ। ਆ ਗਏ ਜੀ, ਆ ਗਏ ਹੁਣ ਸਾਰੇ ਆ ਗਏ ਜੀ। ਹੈਂ ਹਾਂ ਠੀਕ ਹੈ, ਠੀਕ ਹੈ, ਆਓ ਜੀ ਆਓ, ਸਾਰੀ ਬੀਬੀਆਂ ਆ ਗਈਆਂ। ਹਾਸੀਮਾਰਾ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਢਾਈ ਤਿੰਨ ਘੰਟੇ ਸਫ਼ਰ ਤੋਂ ਬਾਅਦ ਪਹੁੰਚ ਗਏ। ਸਾਡੇ ਨੌਜਵਾਨ ਵੀਰ ਵੀ ਆ ਗਏ, ਗੁਰਸਿੱਖ ਬੰਦੇ। ਰੋਡ ਤੇ ਰੋਡ ਦੇਖ ਕੇ ਕ੍ਰਾਸ ਕਰਿਓ, ਆਲੇ ਦੁਆਲੇ ਦਵੱਲਾ ਸਾਈਡ ਦੇਖ ਕੇ, ਸਿੰਗਲ ਰੋਡ ਹੈ ਇਹ। ਬਾਈਕ ਰੋਡ ਗਿਆ ਜੀ ਗੁਹਾਟੀ ਨੂੰ, ਸਿੱਧਾ ਰੋਡ ਗੁਹਾਟੀ ਨੂੰ ਗਿਆ। ਇੱਧਰ ਰੋਡ ਗਿਆ ਜੀ ਇਹ ਸਿਲੀਗੁੜੀ ਨੂੰ, ਬੰਗਾਲ, ਪੱਛਮੀ ਬੰਗਾਲ, ਵੈਸਟ ਬੰਗਾਲ। ਇਸ ਰੋਡ ਤੇ ਗੁਰਦੁਆਰਾ ਸਾਹਿਬ ਹਾਸ਼ੀ ਸੀਮਾ ਹਾਸੀਮਾਰਾ ਸਥਿਤ ਹੈ ਜੀ, ਰੋਡ ਤੇ ਗੁਰਦੁਆਰਾ ਇਹ। ਤੇ ਸਾਰੀਆਂ ਗੱਡੀਆਂ ਇੱਥੇ ਪੰਜਾਬੀ ਇੱਥੇ ਆ ਕੇ ਰੁਕਦੀਆਂ। ਸੀਮਾ ਸਾਰੀ ਬਿਲਡਿੰਗ ਗੁਰਦੁਆਰਾ ਸਾਹਿਬ ਬਣੀ ਹੋਈ ਹੈ, ਵਧੀਆ ਬਿਲਡਿੰਗ ਬਣੀ ਹੋਈ ਹੈ, ਰੋਡ ਤੇ ਸਥਿਤ ਹੈ ਇਹ ਸਾਰਾ ਕੁਝ। ਸਾਡੇ ਮੈਂ ਜ਼ਿਆਦਾ ਡਰਾਈਵਰ ਗੱਡੀਆਂ ਵਾਲੇ ਪੰਜਾਬੀ ਇੱਥੇ ਰੁਕਦੇ ਆ ਕੇ, ਸਾਰੇ ਡਰਾਈਵਰ ਭਾਈ ਆਦੇ ਇੱਥੇ ਜਾ ਕੇ ਰੁਕਦੇ ਆ ਜੀ। ਤੇ ਪੰਜਾਬ ਦੀਆਂ ਗੱਡੀਆਂ ਰੁਕੀਆਂ ਹੋਈਆਂ। ਇਹ ਸਾਡੇ ਬੈਠੇ ਡਰਾਈਵਰ ਭਾਈ ਬੈਠੇ। ਇਹ ਗੁਰਦੁਆਰਾ ਬਹੁਤ ਵਧੀਆ ਗੁਰਦੁਆਰਾ ਜੀ ਇੱਧਰ। ਇਹ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇਖੋ ਜੀ, ਗੁਰਦੁਆਰਾ ਸਾਹਿਬ ਹਾਸੀਮਾਰਾ।
ਨਾਲ ਦਾ ਨਾਰੀਅਲ ਦਾ ਦਰਖਤ ਲੱਗਿਆ, ਨਾਰੀਅਲ ਦਾ ਦਰਖਤ ਲੱਗੇ ਹੋਏ ਨਾਰੀਅਲ ਦੇ। ਅੰਬ ਦਾ ਦਰਖਤ ਹੈ ਜੀ, ਅਮਰੂਦ ਹੈ, ਨਾਰੀਅਲ ਹੈ, ਹੋਰ ਸਜਾਵਟੀ ਬੂਟੇ ਲੱਗੇ ਹੋਏ ਜ਼ਿਆਦਾਤਰ। ਇਹ ਅੱਜ ਦਾ ਹੁਕਮਨਾਮਾ ਹੈ ਜੀ। ਮਿਤੀ ਪੰਦਰਾਂ ਛੇ ਪੱਚੀ, ਦਿਨ ਐਤਵਾਰ, ਸੰਗਰਾਂਦ। ਜੀ ਰਿਹਾਇਸ਼ੀ ਗੁਰਦੁਆਰਾ।